ਫੇਰ ਤੁਸੀਂ ਸਾਡਾ ਕੋਈ ਮੈਨੂੰ ਬਰਾਬਰ ਕੋਈ ਕਿਸੇ ਨੇ ਕਿਤੇ ਜਾਣਾ ਨਹੀਂ ਕਿਤੇ ਜਾਣਾ ਮੈਂ ਹੁਣ ਤੁਸੀਂ ਲੇਟ ਹੋ ਗਏ ਸਾਰੇ ਮੇਰੇ ਪਿੱਛੇ ਨਾ ਬੈਠੋ ਇਹ ਗੱਲ ਤੁਹਾਡੇ ਵਿੱਚ ਪਿਆ ਧੰਪਾ ਕਰਦੇ ਤੁਸੀਂ ਇਹ ਗੱਲ ਕੀਤੀ ਕੱਟ ਕੇ ਛੋੜੀ ਅੱਜ ਅਪਾਇੰਟਮੈਂਟ ਹੈ ਮੈਂ ਕੈਨੇਡਾ ਵਾਸੀ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ ਮੈਂ ਤੁਹਾਨੂੰ ਛੱਡਣਾ ਨਹੀਂ ਜੇ ਇਹ ਗੱਲ ਮੈਨੂੰ ਪੁੱਛ ਲਓਗੇ ਲਿਆਓ ਉਹ ਆਪਣਾ ਨੰਬਰ ਦੋ ਮੈਂ ਤੁਹਾਨੂੰ ਵੀ ਛੱਡ ਪਾਵਾਂ ਚੰਗੀ ਗੱਲ ਇਹ ਤਰੀਕਾ ਨੁੜਾ ਹੈ ਕਿ ਤੁਸੀਂ ਬੈ ਗਏ ਮੈਂ ਥੱਕਲ ਜਣੀ ਕਰੀ ਜਾਂਦੀ ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ ਕਿੰਨਾ ਨੰਬਰ ਕਿੰਨਾ ਆਏ ਕਿਉਂ ਚੱਲੇ ਜਿੰਨਾ ਉਹ ਇੱਕ ਮਿੰਟ ਪੈਂਦੀ ਮੈਨੂੰ ਇਹਨਾਂ ਤੋਂ ਸਹੀ ਕਰ ਕਿੰਨਾ 7 788 ਫੋਨ ਲਾ ਕੇ ਵੇਖ ਜੇ ਮਰਜ਼ੀ ਥਾਣੇ ਬੁਲਾ ਦੋ ਮੈਂ ਨਹੀਂ ਰਹਿਣਾ ਜੇ ਮਰਜ਼ੀ ਥਾਣੇ ਹੀ ਬੁਲਾ ਰਹੇ ਹੁਣੇ ਬੁਲਾਉਣੇ ਆ ਤਰੀਕਾ ਥੋੜਾ ਹੋ ਗਈ ਉਹ ਨਹੀਂ ਛੱਡਾਂ ਗੱਲ ਨਾਲ ਲਗਾ ਉੱਥੇ ਕਿਸੇ ਡਰਾਈਵਰ ਨਾਲ ਕਰ ਰਹੀ ਹਾਂ ਜਲਦੀ ਬੱਸ ਤੇ ਚੜ੍ਹ ਜਾਂ ਮੈਂ ਆਪੇ ਮੈਂ ਨਹੀਂ ਚੱਲਣੇ ਚੜ੍ਹਨੀ ਆ ਮੈਂ ਕੀ ਹੋਇਆ ਤੁਮ ਕੋਈ ਗੱਲ ਲੱਗ ਜਾਂਦੀ ਫੇਰ ਨਹੀਂ ਤੁਹਾਡੀ ਗਲਤੀ ਤੁਸੀਂ ਆਖਿਆ ਕਿ ਮੈਂ ਮਰਨਾ ਹੀ ਮਰਨਾ ਵਾ ਤੁਸੀਂ ਉਤੋਂ ਨੂੰ ਗਈ ਜਾਂਦੇ ਹੋ ਕਿ ਮਿਸਬੇਵ ਕੀਤਾ ਉਹਨੇ ਕਿ ਮਿਸਬੇਵ ਕੀਤਾ ਗੱਲਾਂ ਨਹੀਂ ਘਮਾਈ ਜਾਂਦਾ ਮੈਂ ਇੱਕ ਵਾਰ ਫੋਨ ਕਰਕੇ ਵੇਖਣ ਦੇ ਤੁਹਾਨੂੰ ਨੰਬਰ ਵੀ ਲੱਗਿਆ ਮੈਂ ਕਿੱਥੇ ਹੁਣਾ ਪਹੁੰਚਾ ਸਕਦਾ ਇਹ ਥੋੜੀ ਆਪਣੀ ਗਲਤੀ ਦਾ ਜ਼ਿਕਰ ਕੇ ਸਿਰ ਤੇ ਮੋੜ ਲਓ ਮੈਂ ਫੇਰ ਨਾ ਚੱਲਦੀ ਬਸੇ ਨੇ ਸਾਡੇ ਨੰਬਰ ਲੈ ਲਓ ਸਾਰਿਆਂ ਦੇ நம்பிக்கா ਥੋੜਾ ਠੀਕ ਹੈ ਕਿਦਾਂ ਰਲ ਰਾਈਜ਼ ਕਰਦੇ ਚਲੋ ਠੀਕ ਆ ਤੋੜਾ ਜੋਬ ਲੋਗੇ ਆ ਵੀ ਛੱਡੋ ਇਸ ਕਰਕੇ ਚੜਾ ਦੇ ਲੇਕਿਨ ਜਸਪੂਰ ਜੀ ਜੀ ਤੁਹਾਡੇ ਜੀ ਲੇਟ ਹੋ ਰਿਹਾ ਮੈਂ ਬਸ ਬੱਸ ਕੰਮ ਆ ਦੇਖ ਲਓ ਮੈਂ ਝਿੰਨੀ ਮਾਰਿਆ ਕੀ ਫੈਲੇ ਤੁਹਾਨੂੰ ਕੰਮ ਨਾਲ ਕੋਈ ਸਮੇਂ ਤੇ ਡਿਸਟਰਬ ਨਾ ਕਰਦੇ ਨਾ ਕੋਈ ਅਰਾਜ ਕਰਦੇ ਲੈਬਰੀ ਕਰਤੀ ਸੁਕੀਆ ਉਹਨੇ ਕੀ ਕਰਤਾ ਤਾਂ ਸਮਨ ਸੋਰੀ ਮੈਨੂੰ ਕਿੱਥੇ ਚੱਲ ਵੀ ਸੋਰੀ ਹੋਈ ਫਿਰ ਇਹ ਸੋਰੀ ਛੁਰੀ ਨਹੀਂ ਜਾਣੀ ਇਹ ਕੀ ਤਰੀਕਾ ਹੈ ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹੇ ਤਾਂ ਜੀ ਆਪਣੀ ਆਪਣੀ ਕਿਤਾਬ ਲੂਸ ਤਾਂ ਕਿ ਨਹੀਂ ਕਰਾਂ ਮੈਂ ਬੱਸੇ ਕਰਦਾ ਹਾਂ ਮੈਂ ਕਰਦਾ ਪਿਆ ਹਾਂ ਇਹਨਾਂ ਨੂੰ ਕਰੋ ਜਿੰਨੂੰ ਫੋਨ ਕਰਨਾ ਜੋ ਕਰਨਾ ਫਿਰ ਮੈਂ ਦੱਸਦਾ ਕਿ ਮੈਂ ਕਿਧਰੋਂ ਆਪਾਂ ਤਾਂ ਸਿਰਫ ਦਿਖੂਗਾ ਭੰਗੀ ਤੁਸੀਂ ਚੜੇ ਗਲਤ ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ ਹੋ ਉਲਟਾ ਤੁਸੀਂ ਕਹਿੰਦੇ ਤੂੰ ਮਿਸ ਬਿਹੇਵ ਕੀਤਾ ਉਹਨੇ ਕੀ ਮਿਸ ਬਿਹੇਵ ਕੀਤਾ ਇਹਨੂੰ ਕਹਿੰਦੇ ਮਿਸ ਬਿਹੇਵ ਕਰਨਾ ਹੁਣ ਮੈਨੂੰ ਤਾਂ ਬੰਦ ਥੱਲੇ ਲਾ ਕੇ ਵਖਾਹ ਰਿਹਾ ਰਿਕਾਰਡਿੰਗ ਇਹਨਾਂ ਦੀ ਕਰੋ ਸਰ ਕੋ ਕਰ ਰਹੇ ਹੋ ਕਰ ਰਿਹਾ ਤੂੰ ਮੈਨੂੰ ਲਾ ਕੇ ਵਖਾਹ ਥੱਲੇ ਮੈਂ ਹੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਆ ਕੇ ਆ ਤੇ ਤੈਨੂੰ ਇਹਨਾਂ ਬੰਦਾਂ ਨੂੰ ਕਿੰਨਾ ਨੰਬਰ ਪਿਆ ਮੇਰੀ ਗੱਲ ਸੁਣ ਲੈ ਸਾਹਮਣੇ ਕਾਹ ਗਏ ਭਈ ਮੇਰੇ ਤੇਰੀ ਇੱਜ਼ਤ ਰੋਣੇ ਜਾਂ ਜਾਨ ਯੇ ਨਾਲ ਲੇਟ ਹੋ ਗਿਆ ਉਹ ਤੂੰ ਫੈਨ ਚੁੱਪ ਕਰ ਇਹੋ ਜਿਹਾ ਨੂੰ ਫੇਰ ਅੱਗੇ ਸੋਹਣੀ ਪੈਂਦੀ ਆ ਬੱਸ ਕਰੋ ਬੱਸ ਕਰੋ ਯਾਰ ਅੱਗੇ ਕਰੋ ਅੱਛਾ ਤੂੰ ਨਿਕਲੇ ਇਹੋ ਜਿਹਾ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬੈਠੇ ਆਪਣੇ ਗੇਟ ਹੁੰਦੇ ਆ ਬੱਸ ਤੋਰੀਏ ਨਾ ਮੈਂ ਉਹਨਾਂ ਦੇ ਨਾਲ ਥੱਲੇ ਬਾਰੇ ਕੋਈ ਸੌਰੀ ਵੀ ਮੰਗੇ ਫਿਰ ਸੌਰੀ ਵੀ ਨਹੀਂ ਮੰਗਣੀ ਡਿਪਾਰਟਮੈਂਟ ਉਹਦੀ ਆ ਅੱਗੇ ਜਿਹੜੇ ਥੱਲੇ ਉੱਤਰੋ ਫੇਰ ਚੱਲ ਚੱਲ ਨੰਬਰ ਦੇਣਾ ਥੱਲੇ ਉੱਤਰੋ ਅੱਡੀ ਫੋਟੋ ਖਾਣ ਦੀ ਅੱਡੀ ਗਾ ਪਿਆ ਬੈਠ ਕੇ 2 ਵਜੇ ਨਹੀਂ ਚੱਲੋ ਨਹੀਂ ਇੱਕ ਤਾਂ ਕਰਦੇ ਕੀ ਨਹੀਂ ਜੋ ਕਰਨਾ ਕਰੋ ਅੱਡੀ ਫੋਟੋ ਖਾਣ ਦੀ ਕੀ ਤੂੰ ਸਾਰੀ ਨਹੀਂ ਮੈਂ ਨੰਬਰ ਹੀ ਮੱਗੇ ਆ ਤਰੀਕਾ ਬਈ ਨਾ ਮੱਗ ਮੱਤੇ ਨਹੀਂ ਬੰਦ ਆ ਇਹ ਸਾਰੀ ਬਸ ਬੈਠੀ ਬੋਲਣ ਦੀ ਤੂੰ ਆਂਦੇ ਪਹਿਲਾਂ ਤਾਂ ਗੱਲ ਪੈ ਗਈ ਆ ਮੈਂ ਬਸ ਤੂੰ ਕਰੀ ਯੂਬਸਕ੍ਰਾਈਬ ਸਵੇਲਾ ਫਿਰ ਬਸ ਕਰੋ ਬਸ ਕਰੋ ਮਰ ਨੂੰ ਆ ਪੀਨ ਕੋ ਬਲਾ ਫੋਨ ਬਲਾ ਨੂੰ ਕਿੰਨੇ ਨੂੰ ਬਣਾਣਾ ਬਲਾ ਨਹੀਂ ਲੱਖ ਤੇਰੇ ਪਿੱਛੇ ਕੋਣ ਹੁੰਦਾ ਚੱਲ ਚੱਲੇ ਬਾਈ ਪਾ ਯਾਰ ਪਾਜੀ ਪਾਜੀ ਜੀ ਕਰੇ ਭੈਣ 15 ਮਿੰਟੇ ਲਈ ਬਾਰੇ ਕਰਦੇ ਆ ਦੀ ਵਾਸਤੇ ਚੜੀ ਜਾਂਦੇ ਫਿਰ ਤੇ ਹੈ ਹੀ ਨਾ ਤੈਨੂੰ ਨਹੀਂ ਪਤਾ ਦੇ ਦਿੰਦਾ ਨਹੀਂ ਕੋਈ ਹੋਰ ਚੱਲ ਨਹੀਂ ਜਾ ਹੋਰ ਕਹਿੰਦੇ ਕਿਸੇ ਗੱਲ ਮੱਲੇ ਕਰ ਕਰ ਤੂੰ ਆਪਣਾ ਕੰਦੂ ਕਰਦਾ 100 ਨੰਬਰ ਹੀ ਚੱਲਦਾ ਹੋਵੇ ਹੋਰ ਕਹੜੇ ਚੱਲੂ 112 112 ਮੈਂ ਕੁਝ ਬੋਲ ਨਹੀਂ ਕਰਦਾ ਠੀਕ ਫਿਰ ਕਰਨੀ ਹੈ ਮੈਂ ਇੱਕ ਵੀ ਮਾਰ ਨਹੀਂ ਫਿਰ ਮੈਂ ਰਿਸਰਚਰ ਇਨਮੋਨ ਇੱਥੇ ਪੈਰੇ ਮੈਂ ਕੋਈ ਨਹੀਂ ਪਹਿਲੇ ਤੋਂ ਤਮੀਰ ਨੇ ਗੱਲ ਕੀਤੀ ਸੀ ਸਭ ਤੋਂ ਨਹੀਂ ਕਿੱਥੇ ਲੱਗੇ ਜੀ ਬੱਸ ਸੁਣ ਲੀ ਹਾਂ ਇਹ ਜਾਓ ਬਾਈ ਪਹਿਲਾਂ ਚੱਲ ਜੀ ਆਹ ਚੱਲ ਦੀ ਵਾਸਤੇ ਚੜੀਏ ਠੀਕ ਹੈ ਫਿਰ ਸਾਨੂੰ ਕਹਿੰਦੇ ਮੈਂ ਆਪਣੇ ਜੁੜੇ ਕਰਦੇ ਸਹੀ ਫਿਰ ਅਸੀਂ ਬਵਾਡਨ 10 ਮਿੰਟ ਬਾਅਦ ਮੈਂ ਕੰਪਲੀਟ ਕਰ ਦਉ ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ ਹਾਂ ਹਾਂਜੀ ਸ਼੍ਰੀਮਾਨ ਜੀ ਪੜੀਏ ਸਮਨਾਰਾ ਟਾਉਂਕ 'ਆ ਇੱਕ ਲੇਡੀ ਆ ਵਕਤਮੀ ਜੀ ਕਰਕੇ ਬੈਠੀ ਆ ਜੀ ਆਪਣੇ ਬੰਦੇ 'ਤੇ ਜੁੜ ਰਹਾ ਸਰਕਾਰੀ ਬਾਸ ਚਾਂ ਚੰਦੀ ਗੱਡੀ ਪੂ ਦੀ ਫਰੀਦ ਕੋਟ ਇੱਕ ਆਲੋ ਉਧਰ ਵੀ ਆ ਰਿਹਾ ਹਾਂ ਜੀ ਆਪਣਾ ਨਾਮ ਕੀ ਹੈ ਨਾਮ ਕੋਈ ਗੱਲ ਨਹੀਂ ਇਸ ਗੱਲ ਸਾਰੇ ਟੱਕਰ ਤੁਸੀਂ ਤਾਂ ਕਾਟ ਸਤਾਣਾ ਕਰੀਏ ਚਾਂਦੀ ਵਾਸਤੇ ਲੈਣੀ ਹੈ ਤੂੰ ਆ ਗਈ ਕਿੱਥੇ ਲੱਗੀ ਗੱਲ ਪੈ ਗਈ ਆ ਮੈਂ ਤੁਹਾਨੂੰ ਕੁਝ ਕਿਹਾ ਮੈਂ ਸਰ ਸਵਾਲ ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਅਸੀਂ ਤਾਂ ਪਲੇਟ ਹੁੰਦੇ ਮੈਂ ਇਸ ਪੈਣੀ ਗੱਲ ਗਈ ਆ ਬਸ ਤੁਹਾਨੂੰ ਮੈਂ ਟਿੱਕੂ ਗੱਲ ਭੇਜੋ ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਹਾਂ ਵੀ ਉਹ ਬਾਈ ਜੀ ਖੜੇ ਖੜੇ ਸਾਰੇ ਉਤਰ ਜੋ ਮੈਂ ਲੈ ਕੇ ਨਹੀਂ ਜਾਣੇ ਹੈਗੇ ਮੇਰੀ ਰਿਕਵੈਸਟ ਹੈ ਮੈਂ ਬੋਲ ਜਾਂ ਸਵਾਰੀਆਂ ਲੈ ਕੇ ਜਾਣਾ ਮੈਂ ਗੱਡੀ ਓਵਰਲੋਡ ਨਹੀਂ ਕਰਨੀ ਮੇਰੀ ਰਿਕਵੈਸਟ ਹੈ ਵੀਰੇ ਮੈਂ ਗੱਡੀ ਓਵਰਲੋਡ ਨਹੀਂ ਕਰਨੀ ਖੜੇ ਖੜੇ ਸਾਰੇ ਉਤਰਦੇ ਆਪਦਾ ਜਾ ਸਕਦੇ ਆ ਨਹੀਂ ਨਹੀਂ ਮੈਂ ਬਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ ਮੇਰੀ ਰਿਕਵੈਸਟ ਹੈ ਖੜੇ ਖੜੇ ਸਾਰੇ ਉਤਰ ਜਾ ਵੀਰ ਬਣ ਕੇ ਮੇਰੀ ਰਿਕਵੈਸਟ ਹੈ ਸਾਡੀ ਬੱਸ ਦਾ ਚਲਾਨ ਹੁੰਦਾ ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ ਮੇਰੀ ਮਨਤ ਵਾਲੀ ਗੱਲ ਹੈ ਰਿਕਵੈਸਟ ਹੈ ਮੇਰੀ ਤੁਹਾਡੇ ਮੂਰੇ ਉਹ ਨਹੀਂ ਵੀ ਪੰਜਾਂ ਤੋਂ ਵੱਧ ਸਵਾਰੀ ਨਹੀਂ ਕਿਉਂਕਿ ਸਾਡਾ ਚਲਾਨ ਹੁੰਦਾ ਭਾਈ ਜੀ ਗਵਰਨਮੈਂਟ ਦਲਾਨੀਪਾਸ ਦੀ ਡਰਾਈਵਰ ਪਰਦਾ ਮੇਰਾ ਨੰਬਰ ਲਾ ਮੈਂ ਮਿਸਬੀਹ ਕੀਤਾ ਚੜ ਕੰਪਲੇਨ ਕਰਨ ਮੈਂ ਬਹੁਤ ਮਿਸਬੀਹ ਕੀਤਾ ਸ਼ਾਬਾਸ਼ ਚਲੋ ਚੜਦੀ ਵਾਸਤੇ ਚੜਦੀ ਵਾਸਤੇ ਲੋਕ ਬੀਹੇਵ ਕਰਦੇ ਹੁਣ ਥੱਲੇ ਉਤਰ ਜਾ ਮੈਂ ਤਾਂ ਮਿਸਬੀਹ ਕੀਤਾ ਸਰ ਪੁਲਿਸ ਆ ਰਹੀ ਮੈਂ ਤਾਂ ਆਪਣਾ ਕਰ ਰਿਹਾ ਚੜਦੀ ਗਈ ਏ ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੋਂ ਵਾਲੇ ਲਈ ਨਹੀਂ ਉੱਤੋਂ ਸਾਰੇ ਗੱਲ ਪਈ ਨਹੀਂ ਸਾਰੇ ਕੰਮ ਖਰਾਬ ਕਰਨ ਨਹੀਂ ਬੈਗੇ ਤਾਰ ਤਾਰੋ ਹੀ ਆ ਤੁੰਡੀ ਔਰਦਿਆ ਤੇ ਔਰੰਗਰੇ ਜੇ ਬੰਦਾ ਹੁੰਦੀ ਨਾ ਹੁਣੇ ਕੋਈ ਤੇ ਤੇਰੇ ਵਰਗੇ ਨਾਲ ਇੰਝ ਕਰਨਾ ਬੰਦਾ ਹੱਥ ਕਰ ਤੁ ਲਾਰੇ ਜੇ ਬਾਤ ਨਹੀਂ ਕਰੀ ਹੱਥ ਕਰ ਤੂੰ ਲਾਰੇ ਬਾਤਾਂ ਤੁਸੀਂ ਤੇ ਤੂੰ ਇਹ ਪਾਗਲ ਨਾਲ ਕੀ ਇਹ ਹਾਂ ਉਹ ਇਨੂੰ ਹੱਥ ਜੁੜਾਏ ਥੱਲੇ ਲਾ ਇਹਨੂੰ ਯਾਰ ਐਸੇ ਰਿਕਾਰਡਿੰਗ ਸਾਰੀ ਹੋ ਰਹੀ ਹੈ ਕਲੀਅਰ ਤੋ ਕਰਾਂਗੇ ਮੇਰੇ ਕਾਗਜ਼ ਇਹ ਮੈਂ ਲੈਣੋਂ ਮੈਂ ਕਾ ਇਹੋ ਜਿਹੇ ਕਰਕੇ ਇਹ ਉਥੇ ਇਹਦਾ ਫਾਂ ਦੇ ਖਾਤੇ ਜਿੱਲੇ ਨੂੰ ਆ ਕੇ ਨਹੀਂ ਕੰਮ ਕਰਦੇ ਨੇ ਓ ਬਾਈ ਜੀ ਵੀਰ ਬਣ ਕੇ ਖੜੇ ਖੜੇ ਉੱਤਲ ਜੋ ਮੈਂ 48 ਸੌਰੀਆਂ ਲੈ ਕੇ ਜਾਣਾ ਓ ਥੱਲੇ ਉੱਤ ਤੇ ਯਾਰ ਤੂੰ ਦੂਰੀਆਂ ਕਰ ਦੋ ਮੇਰੀ ਬਸ ਮੈਂ ਚੱਲ ਜਾਣਾ ਤੁਸੀਂ ਪੁਲਿਸ ਬੁਲਾਈ ਹੈ ਨਾ ਮੈਂ ਬਸ ਕੀ ਓਏ ਮੈਂ ਨੰਬਰ ਲੈ ਕੇ ਜਾਣਾ ਪੱਸਾ ਨਹੀਂ ਜਾ ਰਹੀਆਂ ਤੁਸੀਂ ਤੂੰ ਤਰਾ ਮੈਨੂੰ ਮਨੀਆਂ ਬੱਲੇ ਬੱਤਕਾ ਨਹੀਂ ਬੋਲਣੇ ਵੀਰ ਜੀ ਨੇ ਸਾਰੇ ਰਿਕਾਰਡਿੰਗ ਕੀਤੀ ਹੈ ਮੇਰੇ ਵਰਲਡ ਉਹ ਇੱਕ ਵੀ ਰਿਕਾਰਡਿੰਗ ਹੋਏਗੀ ਨਾ ਉਹ ਸਾਰੇ ਆ ਕੇ ਤੂੰ ਨੂੰ ਵੀਰ ਕਹਿਣ ਦੀਆਂ ਹੁਣ ਇੱਕ ਤਰ੍ਹਾਂ ਹੁਣ 10 ਮਿੰਟ ਪਹਿਲਾਂ ਮਿਸ ਬਹਿਮ ਕੀਤਾ ਜਿਹੜਾ ਦਾ ਆਪਦੇ ਵੀ ਪਤਾ ਸਾਰੇ ਕਾਹਨ ਕਰ ਦੋ ਮੈਂਨਟਲ ਹਸਪੀਟਲ ਕੰਮ ਕਰਦੀ ਹੈ ਕਿੱਥੇ ਕਰਦੀ ਹੈ ਮੈਂ ਕਿਤੇ ਨਹੀਂ ਕਰਦੀ ਫੇਵੀ ਕਰਦੀ ਕੋਈ ਮਤਲਬ ਨਹੀਂ ਪੁਲਿਸ ਆ ਰਹੀ ਸਾਰਾ ਦੇਖ ਲੈ ਉਹ ਚੰਪਾਈ ਜਾਣਾ ਨਹੀਂ ਅੱਜ ਕੋਈ ਹੋਰ ਹੋਗਾ ਤੁਸਮਾ ਕਰਾਣੀ ਨਹੀਂ ਜਾਣਾ ਬਾਈ ਜੀ ਖੜੇ ਖੜੇ ਉਤਰ ਜਾਓ ਜੀ ਇਹ ਮੇਰੀ ਰਿਕਵੈਸਟ ਹੈ ਬਸ ਤਾਂ ਚੱਲਣੀ 44 ਸਵਾਰੀਆਂ ਲੈ ਕੇ ਜਾਣੀਆਂ 52 ਸਵਾਰੀਆਂ ਕਰ ਸਕਦਾ 52 ਉਹ ਕਰਕੇ ਜਰਨ ਦਲੇ ਬਾਈ ਜੀ ਮੈਂ 52 ਸਵਾਰੀਆਂ ਲੈ ਜਾਣਗਾ ਉਹ ਵੀ ਪ੍ਰਧਾਨ ਸਾਹਿਬ ਨੇ ਕਿਹਾ 4 ਜਾਂ 5 ਤੁਸੀਂ ਵੱਧ ਲੈ ਸਕਦੇ ਆ ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ ਉਹ ਇੱਕ ਵਕਤ 52 ਸਵਾਰੀਆਂ ਤਾਂ 322 ਵੀ ਥੱਲੇ ਲਾ ਦੇ ਤੂੰ ਰੋ ਭਾਈ ਮੈਂ ਟੈਕਨੋ ਨੀ ਲੈਂਦਾ